ਅੱਜ ਅਸੀਂ ਗੱਲ ਕਰਾਂਗੇ ਜੀ ਕੰਪਲੀਟ ਮੈਡੀਕਲ ਪ੍ਰੋਸੈਸ ਬਾਰੇ। ਜੋ ਵੀ ਪੰਜਾਬ ਗੌਰਮੈਂਟ ਦੀ ਜੋਬਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜੋ ਸਰਕਾਰੀ ਮੈਡੀਕਲ ਹੁੰਦਾ ਹੈਗਾ ਜੋਬ ਵੇਲੇ, ਚਾਹੇ ਉਹ PSPCL, ਚਾਹੇ PSTCL ਜਾਂ ਕੋਈ ਵੀ ਪੰਜਾਬ ਦੀ ਗੌਰਮੈਂਟ ਜੋਬ ਹੈ, ਉਹਦੇ ਵਿੱਚ ਪੇਪਰ ਤੋਂ ਬਾਅਦ ਜਦੋਂ ਮੈਡੀਕਲ ਹੁੰਦਾ, ਉਹਦੇ ਵਿੱਚ ਕੀ ਕੀ ਪ੍ਰੋਸੈਸ ਰਹਿੰਦਾ ਹੈ, ਕਿਹੜੇ ਕਿਹੜੇ ਕਾਰਨਾਂ ਕਰਕੇ ਬੱਚੇ ਬਾਹਰ ਹੁੰਦੇ ਨੇਗੇ। ਆਓ ਅੱਜ ਅਸੀਂ ਕੰਪਲੀਟ ਜਾਣਕਾਰੀ ਪ੍ਰਾਪਤ ਕਰਾਂਗੇ। ਇਹ ਹੁੰਦਾ ਜੀ ਫੋਰਮ ਜੋ ਕਿ ਸਿਵਲ ਸਰਜਨ ਸਾਨੂੰ ਦਿੰਦਾ ਹੈਗਾ ਜਿਸ ਦਿਨ ਸਾਡਾ ਮੈਡੀਕਲ ਹੁੰਦਾ ਹੈਗਾ। ਜਿਹਦੇ ਵਿੱਚ ਸਾਡਾ ਨਾਮ, ਪਿਤਾ ਦਾ ਨਾਮ, ਅਸਾਮੀ, ਜੋ ਵੀ ਸਾਡੀ ਪੋਸਟ ਦਾ ਨਾਮ ਹੈ, ਠੀਕ ਹੈ ਜੀ, ਅਤੇ ਪਰਫੋਰਮਾ ਹੁੰਦਾ ਸਾਰਾ। ਇਸੇ 'ਤੇ ਹੀ ਸਾਡਾ ਜੋ ਮੈਡੀਕਲ ਹੈ ਸਾਰਾ ਪ੍ਰੋਸੈਸ ਚੱਲਦਾ ਹੈਗਾ। ਜਿਵੇਂ ਇਸ 'ਚ ਲਿਖਿਆ ਜੀ ਐਕਸਰੇ ਮੈਡੀਕਲ ਰਿਪੋਰਟ ਹੋ ਗਈ, ਠੀਕ ਹੈ ਜੀ। ਇਸ 'ਚ ਖੂਨ ਟੈਸਟ ਹੋ ਗਿਆ, ਅੱਖਾਂ ਦਾ ਹੋ ਗਿਆ, ਠੀਕ ਹੈ ਜੀ। ਐਵੇਂ ਸਾਰੇ ਟੈਸਟ ਹੁੰਦੇ ਨੇ ਇਸ 'ਚ। ਅਤੇ ਜੋ ਵੀ ਸਪੈਸ਼ਲਿਸਟ ਹੁੰਦੇ ਨੇ, ਉਹਨਾਂ ਦੀ ਸਾਰਿਆਂ ਦੀ ਜੋ ਮੋਹਰਾਂ ਅਤੇ ਸਾਈਨ ਹੁੰਦੇ ਨੇ, ਉਹ ਲਗਾਏ ਜਾਂਦੇ ਨੇ ਅਤੇ ਲਾਸਟ ਦੇ ਵਿੱਚ ਤੁਹਾਡੀ ਇੱਕ ਫੋਟੋ ਵੀ ਲੱਗਦੀ ਹੈਗੀ। ਇਹ ਸਾਰਾ ਪਰਫੋਰਮਾ ਹੁੰਦਾ। ਇਹ ਕਿੱਥੋਂ ਮਿਲਦਾ, ਇਸ ਬਾਰੇ ਵੀ ਅਸੀਂ ਜਾਣਕਾਰੀ। ਜੋ ਅਸੀਂ ਉੱਪਰ ਫੋਰਮ ਦੇਖਿਆ, ਜੋ ਕਿ ਮੈਡੀਕਲ ਫੋਰਮ ਹੁੰਦਾ ਹੈਗਾ, ਇਹ ਸਾਨੂੰ ਕਿਵੇਂ ਮਿਲਦਾ, ਕਿੱਥੋਂ ਮਿਲਦਾ, ਉਸ ਬਾਰੇ ਅਸੀਂ ਦੇਖ ਲੈਂਦੇ ਹਾਂ। ਜਦੋਂ ਸਾਡਾ ਪੇਪਰ ਪਾਸ ਹੋ ਜਾਂਦਾ, ਮੈਰਿਟ ਬਣ ਜਾਂਦੀ ਹੈ, ਅਤੇ ਉਸ ਤੋਂ ਬਾਅਦ ਸਾਡੇ ਘਰੇ ਜੁਆਇਨਿੰਗ ਲੈਟਰ ਆਉਂਦਾ ਹੈਗਾ, ਠੀਕ ਹੈ ਜੀ। ਜੁਆਇਨਿੰਗ ਲੈਟਰ ਦੇ ਵਿੱਚ ਇੱਕ ਲਾਸਟ ਪੇਜ ਹੁੰਦਾ ਹੈਗਾ, ਉਸਦੇ ਉੱਪਰ ਹੀ ਲਿਖਿਆ ਹੁੰਦਾ ਹੈ ਕਿ ਤੁਹਾਨੇ ਕਿਸ ਕੋਲ ਜਾਣਾ ਹੈ, ਕਿਹੜੇ ਸਿਵਲ ਸਰਜਨ ਦੇ ਕੋਲ ਜਾਣਾ ਹੈ। ਜ਼ਿਆਦਾਤਰ ਜੋ ਵੀ ਸਾਡੀ ਡਿਸਟ੍ਰਿਕਟ ਹੁੰਦੀ ਹੈਗੀ, ਉਸਦਾ ਜੋ ਸਿਵਲ ਸਰਜਨ ਹੁੰਦਾ ਉਸੇ ਦੇ ਕੋਲ ਹੀ ਸਾਨੂੰ ਭੇਜਿਆ ਜਾਂਦਾ ਹੈਗਾ। ਅਤੇ ਸਿਵਲ ਸਰਜਨ ਹੁੰਦਾ ਜੋ ਉਹ DC ਦਫ਼ਤਰ ਦੇ ਵਿੱਚ ਹੁੰਦਾ ਹੈਗਾ। ਉੱਥੇ ਤੁਹਾਨੂੰ ਆਪਣਾ ਪ੍ਰੂਫ ਦੇਣਾ ਪੈਂਦਾ ਹੈਗਾ ਕਿ ਕਿਹੜੀ ਪੋਸਟ ਲਈ ਅਸੀਂ ਮੈਡੀਕਲ ਕਰਾਉਣਾ। ਉਸ ਤੋਂ ਬਾਅਦ ਸਾਨੂੰ ਇੱਕ ਫੋਰਮ ਦੇ ਦਿੱਤਾ ਜਾਂਦਾ ਹੈਗਾ, ਜੋ ਕਿ ਅਸੀਂ ਉੱਪਰ ਦੇਖ ਕੇ ਆਏ ਹਾਂ, ਅਤੇ ਉੱਥੋਂ ਸਾਨੂੰ ਇੱਕ ਜੁਆਇਨਿੰਗ ਲੈਟਰ ਵੀ ਮਿਲਦਾ ਹੈਗਾ ਇੱਕ ਹੋਰ, ਜਿਸ ਨੂੰ ਭਰ ਕੇ ਉੱਥੇ ਲਾਸਟ ਦੇ ਵਿੱਚ ਦੁਬਾਰਾ ਸਿਵਲ ਸਰਜਨ ਨੂੰ ਦੇਣਾ ਪੈਂਦਾ ਹੈਗਾ। ਜੋ ਸਿਵਲ ਸਰਜਨ ਹੈ, ਉਹ ਸਾਨੂੰ ਇੱਕ ਕਲੀਅਰੈਂਸ ਵਾਲਾ ਫੋਰਮ ਦੇ ਦਿੰਦਾ ਹੈ ਲਾਸਟ ਦੇ ਵਿੱਚ ਕਿ ਤੁਹਾਡਾ ਮੈਡੀਕਲ ਹੈ ਜੋ ਉਹ ਕਲੀਅਰ ਹੈਗਾ।
ਜਦੋਂ ਅਸੀਂ ਟੈਸਟਾਂ ਦੀ ਗੱਲ ਕਰਦੇ ਹਾਂ ਤਾਂ ਜਦੋਂ ਸਾਨੂੰ DC ਦਫ਼ਤਰ ਦੇ ਵਿੱਚੋਂ ਫੋਰਮ ਮਿਲ ਜਾਂਦਾ ਹੈਗਾ, ਸਭ ਤੋਂ ਪਹਿਲਾਂ ਸਾਨੂੰ ਦੋ ਸਲਿੱਪਾਂ, ਮਤਲਬ ਕਿ ਪਰਚੀਆਂ ਕਟਾਉਣੀਆਂ ਹੁੰਦੀਆਂ ਨੇਗੀਆਂ। ਇੱਕ ਤਾਂ 10 ਰੁਪਏ ਵਾਲੀ ਪਰਚੀ ਹੁੰਦੀ ਹੈਗੀ ਅਤੇ ਇੱਕ 300 ਵਾਲੀ ਹੁੰਦੀ ਹੈ, ਜੋ ਕਿ ਕੰਪਲੀਟ ਮੈਡੀਕਲ ਦੀ ਹੁੰਦੀ ਹੈਗੀ। ਸਭ ਤੋਂ ਪਹਿਲਾਂ ਇਹ ਪਰਚੀਆਂ ਕਟਾਉਣੀਆਂ ਹੁੰਦੀਆਂ ਨੇ ਅਤੇ ਉਹਨਾਂ ਦੀਆਂ 10-10, 15-15 ਫੋਟੋ ਕਾਪੀਆਂ ਵੀ ਕਰਾਉਣੀਆਂ ਜ਼ਰੂਰੀ ਨੇ। ਜਦੋਂ ਵੀ ਅਸੀਂ ਕੋਈ ਟੈਸਟ ਕਰਾਉਣ ਜਾਂਦੇ ਹੈਗੇ, ਉਸਦੇ ਲਈ ਤੁਹਾਨੂੰ ਹਰ ਇੱਕ ਵਾਰ ਫੋਟੋ ਕਾਪੀ ਦੇਣੀ ਪੈਂਦੀ ਹੈਗੀ ਇਹਨਾਂ ਸਲਿੱਪਾਂ ਦੀ। ਉਹ ਪ੍ਰੂਫ ਦੇ ਤੌਰ 'ਤੇ ਆਪਣੇ ਕੋਲ ਰੱਖਦੇ ਨੇਗੇ। ਇਸ ਲਈ ਇਹ ਸਭ ਤੋਂ ਪਹਿਲਾਂ ਜ਼ਰੂਰੀ ਹੈ। ਮੈਡੀਕਲ ਕਰਾਉਣ ਵੇਲੇ ਤੁਹਾਨੂੰ ਸਭ ਤੋਂ ਪਹਿਲਾਂ ਇਹ ਫੋਟੋ ਕਾਪੀਆਂ ਕਰਾਉਣੀਆਂ ਬਹੁਤ ਜ਼ਰੂਰੀ ਨੇਗੀਆਂ। ਜਾਂਦੀ ਹੈ ਅਤੇ ਕਲਰ ਬਲਾਈਂਡਨੈਸ ਵੀ ਦੇਖੀ ਜਾਂਦੀ ਹੈ। ਜੋ ਇਸ ਵਾਰ ਹੋਇਆ ਸੀਗਾ ALM ਦੀ ਪੋਸਟ ਵੇਲੇ, ਉਸ ਦੇ ਵਿੱਚ ਸਾਰਿਆਂ ਤੋਂ ਹੀ ਜੋ ਕਲਰ ਬਲਾਈਂਡਨੈਸ ਵਾਲੇ ਪੇਜ ਹੁੰਦੇ ਨੇਗੇ, ਉਹੀ ਦਿਖਾਏ ਗਏ ਸੀਗੇ ਸਾਰਿਆਂ ਨੂੰ। ਦੂਰ ਅਤੇ ਨੇੜੇ ਦੀ ਆਈ ਸਾਈਟ ਨਹੀਂ ਦੇਖੀ ਗਈ ਸੀ। ਦੂਸਰਾ ਇਹ ਸਾਡਾ ਬਲੱਡ ਪ੍ਰੈਸ਼ਰ, ਇਹ ਵੀ ਚੈੱਕ ਕੀਤਾ ਜਾਂਦਾ ਹੈਗਾ। ਸਾਡੇ ਐਕਸਰੇ ਕੀਤੇ ਜਾਂਦੇ ਨੇਗੇ ਚੈਸਟ ਦੇ, ਠੀਕ ਹੈ ਜੀ। ਫਿਟਨੈਸ ਵੀ ਦੇਖੀ ਜਾਂਦੀ ਹੈਗੀ। ਡਾਕਟਰ ਵੈਸੇ ਪੁੱਛ ਲੈਂਦੇ ਨੇ ਕਿ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਤੁਰਦੇ ਫਿਰਦੇ ਜਾਂ ਬੈਠਦੇ ਉੱਠਦੇ। ਬਲੱਡ ਟੈਸਟ, ਪਿਸ਼ਾਬ ਟੈਸਟ ਵੀ ਹੁੰਦਾ ਸਾਡਾ। ਹਾਈਟ ਵੇਟ ਇਹ ਤਾਂ ਨਹੀਂ ਹੁੰਦਾ ਲਗਭਗ, ਅਤੇ ਇੱਕ ECG ਇਹ ਵੀ ਹੁੰਦਾ ਹੈਗਾ। ਸਭ ਤੋਂ ਇੰਪੋਰਟੈਂਟ ਟੈਸਟ ਹੁੰਦਾ ਹੈਗਾ ਆਪਣਾ ਜੋ ਹੈ ਬਲੱਡ ਅਤੇ ਯੂਰਿਨ। ਅਸੀਂ ਸਭ ਤੋਂ ਪਹਿਲਾਂ ਜਦੋਂ ਮੈਡੀਕਲ ਕਰਾਉਣ ਵੇਲੇ ਜਾਣਾ ਅਤੇ ਫੋਰਮ ਮਿਲਣ ਸਾਰ ਹੀ ਸਾਨੂੰ ਸਭ ਤੋਂ ਪਹਿਲਾਂ ਬਲੱਡ ਟੈਸਟ ਕਰਾਉਣੇ ਜ਼ਰੂਰੀ ਨੇ। ਜੋ ਇਸ ਦੀ ਰਿਪੋਰਟ ਹੈ ਉਹ 2-3 ਘੰਟੇ ਬਾਅਦ ਆਉਂਦੀ ਹੈ, ਇਸ ਲਈ ਇਹ ਬਹੁਤ ਇੰਪੋਰਟੈਂਟ ਨੇ। ਬਾਕੀ ਸਾਰੇ ਟੈਸਟ ਲਗਭਗ 2-2, 3-3 ਮਿੰਟ ਦੇ ਵਿੱਚ ਹੋ ਜਾਂਦੇ ਨੇਗੇ ਅਤੇ ਇਹਦੀ ਰਿਪੋਰਟ ਲੇਟ ਆਉਂਦੀ ਹੈ। ਕਈ ਵਾਰੀ ਸਾਨੂੰ 2-2 ਦਿਨ ਵੀ ਲਾਉਣੇ ਪੈ ਸਕਦੇ ਨੇ, ਹੋਸਪਿਟਲ ਦੇ ਵਿੱਚ ਦੁਬਾਰਾ ਵੀ ਜਾਣਾ ਪੈ ਸਕਦਾ ਹੈਗਾ। ਇਸ ਲਈ ਸਭ ਤੋਂ ਪਹਿਲਾਂ ਜਾ ਕੇ ਬਲੱਡ ਟੈਸਟ ਕਰਾਉਣੇ ਜ਼ਰੂਰੀ ਨੇਗੇ। ਬਲੱਡ ਅਤੇ ਯੂਰਿਨ ਟੈਸਟ ਕਰਵਾ ਦਿਓ ਜਾ ਕੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਇਹ ਟੈਸਟ ਚੱਲੀ ਜਾਣਗੇ ਅਤੇ ਇੰਨੇ ਤੁਹਾਡੀ ਇਹ ਰਿਪੋਰਟ ਆ ਜਾਂਦੀ ਹੈਗੀ ਬਲੱਡ ਅਤੇ ਯੂਰਿਨ ਦੀ। ਉਸ ਤੋਂ ਬਾਅਦ ਤੁਹਾਡਾ ਜੋ ਕੰਪਲੀਟ ਹੋ ਜਾਂਦਾ ਹੈਗਾ ਅਤੇ ਉਸ ਨੂੰ ਦੁਬਾਰਾ ਉੱਥੇ ਹੀ ਜੋ ਸਰਜਨ ਹੁੰਦਾ ਹੈਗਾ DC ਦਫ਼ਤਰ ਦੇ ਵਿੱਚ, ਉੱਥੇ ਹੀ ਰਿਪੋਰਟ ਕਰਨੀ ਹੁੰਦੀ ਹੈ। ਤੁਸੀਂ ਦੁਬਾਰਾ ਉਹ ਜੋ ਫੋਰਮ ਹੁੰਦਾ ਹੈਗਾ ਲੈ ਕੇ ਉੱਥੇ ਹੀ ਜਾਣਾ ਹੁੰਦਾ ਹੈਗਾ।
ਜੇਕਰ ਆਪਾਂ ਗੱਲ ਕਰੀਏ ਕਿ ਸਭ ਤੋਂ ਜ਼ਿਆਦਾ ਪ੍ਰੋਬਲਮ ਕਿਹੜੇ ਟੈਸਟ ਦੇ ਵਿੱਚ ਆਉਂਦੀ ਹੈਗੀ, ਤਾਂ ਉਹ ਹੈ ਸਾਡਾ ਜੋ ECG ਵਾਲਾ ਟੈਸਟ ਹੁੰਦਾ ਹੈਗਾ ਅਤੇ ਇੱਕ ਹੁੰਦਾ ਸਾਡਾ ਆਈਸਾਈਟ ਟੈਸਟ। ਠੀਕ ਹੈ ਜੀ। ਇਸ ਦੇ ਵਿੱਚ ਦੋਨਾਂ ਦੇ ਵਿੱਚ ਹੀ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ। ਆਈਸਾਈਟ ਵਾਲੇ ਦੇ ਵਿੱਚ ਜੋ ਕਲਰ ਬਲਾਈਂਡਨੈਸ ਵਾਲੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਚੱਕਰਾਂ ਦੇ ਵਿੱਚ ਪਾਉਂਦੇ ਨੇਗੇ, ਉਹ ਦੱਸੇ ਨਹੀਂ ਜਾਂਦੇ ਹਰੇਕ ਤੋਂ। ਅਤੇ ਜੋ ECG ਵਾਲਾ ਉਸਦੇ ਵਿੱਚ ਪੋਜ਼ੀਟਿਵ ਨੈਗੇਟਿਵ ਆਉਂਦਾ ਰਹਿੰਦਾ ਹੈਗਾ, ਧੜਕਣ ਵੱਧਦੀ ਘੱਟਦੀ ਰਹਿੰਦੀ ਹੈ, ਕਿਉਂਕਿ ਅਸੀਂ ਬਹੁਤ ਸਾਰੇ ਟੈਸਟ ਕਰਾ ਰਹੇ ਹੁੰਦੇ ਹਾਂ, ਜਿਸ ਕਾਰਨ ਸਾਡੀ ਭੱਜ ਦੌੜ ਜ਼ਿਆਦਾ ਹੋ ਜਾਂਦੀ ਹੈ ਅਤੇ ਜੋ ਦਿਲ ਦੀ ਧੜਕਣ ਹੈਗੀ ਉਹ ਸੈਟਿੰਗ ਨਹੀਂ ਆਉਂਦੀ ਅਤੇ ਨੈਗੇਟਿਵ ਪੋਜ਼ੀਟਿਵ ਹੁੰਦੀ ਰਹਿੰਦੀ ਹੈਗੀ। ਇਸ ਲਈ ਇਹਨਾਂ ਦੋਨਾਂ ਦੇ ਵਿੱਚ ਹੀ ਜੋ ਹੈ ਉਹ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲਦੀ ਹੈਗੀ। ਤੁਸੀਂ ਨੋਰਮਲ ਹੋ ਕੇ ਸਾਰੇ ਟੈਸਟ ਕਰਾਉਣੇ ਨੇਗੇ ਅਤੇ ECG ਵੀ ਬਿਲਕੁਲ ਨੋਰਮਲ ਹੋ ਕੇ ਕਰਾਉਣੀ ਹੈ, ਫਿਰ ਕੋਈ ਵੀ ਦਿੱਕਤ ਨਹੀਂ ਆਉਂਦੀ। ਅਤੇ ਇੱਕ ਪ੍ਰੋਬਲਮ ਆਈ ਸੀਗੀ ਜੋ ਕਿ ਪਹਿਚਾਣ ਚਿੰਨ੍ਹ ਹੁੰਦਾ ਹੈਗਾ, ਕਿ ਜੋ ਵੀ ਤੁਹਾਡੇ ਸਰੀਰ 'ਤੇ ਕੋਈ ਟੱਕ ਨਿਸ਼ਾਨ ਹੈਗਾ, ਉਹ ਡਾਕਟਰ ਦੇ ਕੋਲੋਂ ਉੱਥੋਂ ਹੋਸਪਿਟਲ ਦੇ ਵਿੱਚੋਂ ਉਸ ਫੋਰਮ 'ਤੇ ਜ਼ਰੂਰ ਲਿਖਵਾ ਕੇ ਲੈ ਕੇ ਆਉਣਾ ਹੈਗਾ। ਤੁਹਾਨੂੰ ਦਿਖਾ ਦਿੰਦਾ ਕਿੱਥੇ ਹੁੰਦਾ। ਇਹ ਰਿਹਾ ਪਹਿਚਾਣ ਚਿੰਨ੍ਹ, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਕਈ ਬੱਚਿਆਂ ਦਾ ਇਹ ਰਹਿ ਗਿਆ ਸੀਗਾ, ਇਹ ਦੁਬਾਰਾ ਹੋਸਪਿਟਲ ਜਾ ਕੇ ਫਿਰ ਲਿਖਵਾ ਕੇ ਲਿਆਏ ਨੇਗੇ ਕਿ ਤੁਹਾਡੇ ਕੋਈ ਵੀ ਪਹਿਚਾਣ ਚਿੰਨ੍ਹ ਹੈ, ਜੋ ਟੱਕ ਹੈ ਪੁਰਾਣਾ ਪੱਕਾ ਜੋ ਸ਼ੁਰੂ ਤੋਂ ਹੈ ਜਾਂ ਸੱਟ ਫੇਟ ਹੈ, ਜੋ ਪੱਕਾ ਨਿਸ਼ਾਨ ਹੈ, ਉਹ ਹੀ ਤੁਹਾਨੂੰ ਇੱਥੇ ਲਿਖਾਉਣਾ ਹੈਗਾ, ਜਿਸ ਨਾਲ ਤੁਹਾਡੀ ਪਹਿਚਾਣ ਹੋ ਸਕੇ। ਇਹ ਬਹੁਤ ਇੰਪੋਰਟੈਂਟ ਹੁੰਦਾ ਹੈਗਾ, ਇਹ ਜ਼ਰੂਰ ਲਿਖਵਾ ਕੇ ਲੈ ਕੇ ਆਉਣਾ ਹੈਗਾ। ਇਹ ਸੀ ਸਾਡਾ ਅੱਜ ਦਾ ਜੋ ਮੈਡੀਕਲ ਦਾ ਪ੍ਰੋਸੈਸ ਹੈਗਾ। ਉਮੀਦ ਹੈ ਤੁਹਾਨੂੰ ਜ਼ਰੂਰ ਚੰਗਾ ਲੱਗਿਆ ਹੋਵੇਗਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।